ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨੌਜਵਾਨ ਵੀਰ ਆ ਤੇ ਮਿਹਨਤੀ ਵੀਰ ਆ। ਹੁਣ ਤੁਸੀਂ ਵੇਖ ਹੀ ਰਹੇ ਆ, ਫੋਸ ਗਾਂ ਮਗਰੋਂ ਕਰਨ ਲੱਗਦੀ ਹੈ ਤੇ ਪਹਿਲਾਂ ਬੱਠਲ ਲੈ ਕੇ ਵੀਰ ਮਗਰ ਖੜਾ ਹੁੰਦਾ ਆ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਸਾਰੇ ਫੋਸ ਐਂ ਬੱਠਲ 'ਚ ਪਏ ਆ। ਇੱਕ ਜ਼ਰੂਰ ਗਾਂ ਨੇ ਬੈਠੀ ਨੇ ਪਰਲੀ ਨੇ ਕਰਤਾ, ਉਹ ਵੀ ਤੁਹਾਡੇ ਸਾਹਮਣੇ ਵੀਰ ਨੇ ਚੱਕ ਕੇ ਸਿੱਟਿਆ। ਤੇ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਮਿਹਨਤੀ ਵੀਰ ਹੈ, ਦਿਲੋਂ ਕੰਮ ਕਰਦਾ, ਵਪਾਰ ਦਾ ਕੰਮ ਕਰਦਾ, ਸਾਫ ਸੁਥਰਾ ਵਪਾਰ ਦਾ ਕੰਮ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ, ਇੱਕ ਗੱਭਣ ਵੱਛੀ ਆ, ਦੰਦਾਂ 'ਚ ਹੀ ਆ। ਇਹ ਟੋਟਲ ਤਿੰਨ ਪਸ਼ੂ ਆ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆ, ਇਨਫੋਰਮੇਸ਼ਨ ਲੈ ਦਿੰਨਾ। ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਗਗਨਦੀਪ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਪਹਿਲਾਂ ਤਾਂ ਗੁਰਪੁਰਬ ਦੀਆਂ ਸਾਰਿਆਂ ਨੂੰ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਹਾਂ, ਦੇਸ਼ ਵਿਦੇਸ਼ ਬੈਠਿਆਂ ਨੂੰ ਸਾਰਿਆਂ ਨੂੰ ਧੰਨਵਾਦ, ਮੁਬਾਰਕਾਂ ਬਹੁਤ ਬਹੁਤ, ਤੰਦਰੁਸਤੀ ਬਖਸ਼ੇ ਬਾਬਾ ਨਾਨਕ, ਚੜ੍ਹਦੀ ਕਲਾ ਬਖਸ਼ੇ,
ਸਭ ਦੇ ਕਾਰੋਬਾਰਾਂ 'ਚ ਵਾਧੇ ਕਰੇ।
ਵਾਧਾ ਕਰੇ।
ਤਿੰਨ ਪਸ਼ੂ ਗਗਨ ਵੀਰ?
ਹਾਂ, ਤਿੰਨ ਆ ਵੀਰੇ। ਆਹ ਵੈੜ ਸੁਬਾਹ ਸੂਈ ਹੈ 3 ਕੁ ਵਜੇ।
ਠੀਕ ਆ।
ਦੂਜਾ ਸੂਆ, 6 ਦੰਦ ਆ ਜੀ, ਕੱਢਦੀ ਹੈ 6 ਇੱਕ ਦੇ।
ਚੱਕਦੀ ਹੈ ਜੀ।
ਹਾਂਜੀ, ਚੱਕਦੀ ਹੈ, ਨਿੱਕੇ ਨਿੱਕੇ ਦੰਦ ਆ।
ਠੀਕ ਹੈ।
ਹਾਂ, ਸੁਬਾਹ ਸੂਈ ਆ ਤੇ 3-4 ਕਿਲੋ ਬੋਲਾ ਕੱਢ ਲਿਆ ਇਹਦਾ।
ਠੀਕ ਹੈ ਜੀ।
ਹਾਂ, ਕੋਈ ਉਹ ਜੀ ਗੱਲ ਨਹੀਂ ਐ ਵੀ ਵਿੱਚ ਛੱਡਿਆ ਕੋਈ, ਢਿੱਲ ਪਈ ਆ।
ਹਾਂ,
3-4 ਕਿਲੋ ਕੱਢਿਆ ਬੋਲਾ ਇਹਦਾ ਵੀਰੇ।
ਕਿੰਨਾ ਕੁ ਦੁੱਧ ਪਿਆ ਜੀ ਗਗਨ?
ਬਈ ਮਾਲਕਾਂ ਨੇ ਤਾਂ ਦੱਸਿਆ ਵੀ ਪਹਿਲੇ ਸੂਏ 18-19 ਕਿਲੋ ਚੋਇਆ ਸਹੀ ਇਹਦਾ। ਜੇ ਹੁਣ ਇਹਦਾ ਤਾਜੀ ਸੂਈ ਕਰਕੇ ਲੀੜਾ ਦਿੱਤਾ ਨਹੀਂ, ਬਰੀਕੀਆਂ ਬਹੁਤ ਆ ਵੈੜ ਦੀਆਂ।
ਠੀਕ ਹੈ।
ਹਾਂ, ਪਤਲੇ ਚਮੜੇ ਦੀ ਐਨ ਜਮ, ਮਗਰ ਬੱਚਾ ਵੱਛੀ ਆ ਟੌਪ ਦੀ।
ਮਗਰ ਵੱਛੀ, ਠੀਕ ਹੈ।
ਹਾਂ, ਇੱਕ ਦੇ ਨਾਲ ਦੋ ਤਿਆਰ ਹੁੰਦੀਆਂ ਹੁਣ, ਹਨਾ, ਹੁੰਦੀਆਂ ਨਾ।
ਹਾਂ, ਇਹ ਵੀ ਗੱਲ ਸਹੀ। ਕੱਢੀਏ, ਤੋਰ ਕੇ ਵਿਖਾਈਏ। ਪਹਿਲਾਂ ਨੇ 18 19 ਦਿੱਤਾ ਦੁੱਧ।
ਪਹਿਲਾਂ ਨੇ ਬਈ ਦਿੱਤਾ।
ਦੋਸਤੋ, ਦੂਜੇ ਸੂਏ ਵੈੜ ਸੂਈ ਆ, ਮੂੰਹ ਤੋਂ 6 ਦੰਦ ਹੈ, ਮਗਰ ਵੱਛੀ ਫੀਮੇਲ ਕਾਫ ਬਛੜੀ। ਬਾਕੀ ਤੁਹਾਨੂੰ ਬਾਅਦ ਚ ਵਿਖਾ ਦਿੰਦਾ। ਤਾਜੀ ਸੂਈ ਹੈ, ਤਾਂ ਕਰਕੇ ਬਾਈ ਦਾ ਭੂਰਾ ਪਾਇਆ ਵਾ ਉੱਪਰ, ਕਿਉਂਕਿ ਠੰਡ ਹੁਣ ਤੁਹਾਨੂੰ ਵੀ ਪਤਾ ਥੋੜੀ ਹੋ ਚੱਲੀ ਜ਼ਿਆਦੇ, ਤੇ ਸਾਂਭ ਸੰਭਾਈ ਕਰਨਾ ਆਪਣਾ ਹੱਕ ਬਣਦਾ।
ਇਹ ਭਾਈ ਨੂੰ ਵੀ ਨਹੀਂ ਮੰਨਦੇ।
3 ਕਿਲੋ ਬੌਲੀ ਬਾਈ ਕਹਿੰਦਾ ਹਵਾਨੇ ਚੋਂ ਸੁਬਾਹ ਕੱਢ ਲਈਏ ਤੇ ਸੁਬਾਹ ਹੀ ਵੀਡੀਓ ਬਣਾ ਰਹੇ ਆ, ਕੋਈ ਸ਼ਾਮ ਦਾ ਟਾਈਮ ਨਹੀਂ। ਧੁੰਦ ਬਹੁਤ ਆ, ਵੇਖਣ ਨੂੰ ਲੱਗਦਾ ਹੋਊ ਕਿ ਜਿਵੇਂ ਦਿਨ ਛਿਪਿਆ ਹੁੰਦਾ, ਪਰ 10 ਵਜੇ ਵੀਡੀਓ ਬਣਾ ਰਹੇ ਆ।
ਨਹੀਂ, 11 ਵਜੇ।
ਇੱਕ ਮਿੰਟ, ਮੈਂ ਕਲੀਅਰ ਹੀ ਕਰ ਦੇਣਾ, ਮੋਬਾਈਲ ਤੇ ਤੁਹਾਨੂੰ ਸਮਾਂ ਹੀ ਵਿਖਾ ਦੇਣਾ।
11 ਹੋ ਗਏ, ਥੋੜੇ ਸਮਾਂ ਘੱਟ।
10 11 ਵਜੇ ਚ ਹਜੇ 17 ਮਿੰਟ ਪਏ ਆ, 10:43 ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, 20 ਕਿਲੋ ਵੱਛੀ ਖੁੱਲਾ ਦੁੱਧ ਪਿਆ ਜੂ, ਕਿਉਂਕਿ ਜਾਤ ਵਾਲੀ ਆ, ਮੌਸਮ ਵਧੀਆ ਆ ਗਿਆ, ਸਿਆਲ ਆ ਗਿਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ। ਡੱਬੀਆਂ ਵੱਛੀਆਂ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਜਿੰਨਾ ਬੰਦਾ ਪਾਲੂ ਤੇ ਉਨਾ ਹੀ ਚੋਲੂ।
ਬਾਜੇ ਵੀਰੇ, ਥਣ ਬੜਾ ਚੰਗਾ ਲੱਗਾ ਵੈੜ ਨੂੰ, ਕੱਲਾ ਕੱਲਾ ਥਣ ਆ, ਮੁੱਠੀ ਦਾ ਥਣ, ਫਿਰ ਬਾਕੀ ਠੰਡੀ ਠੰਡੀ ਬਹੁਤ ਆ ਕਰਮਾਂ ਵਾਲੀ।
ਸੀਲ ਸਾਊ ਫੁੱਲ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜੇ ਅਗਲਾ।
ਹਾਂ, ਚਾਰੇ ਥਣ ਬਿੱਥੀ ਦੇ ਆ।
ਨੋਕ ਵਾਲਾ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਤੇ ਆਹ ਵੇਖੋ ਤੁਸੀਂ, ਜੇਰ ਵੀ ਵੀਰ ਦੀ ਬਾਲਟੀ 'ਚ ਪਾਈ ਆ ਤੇ ਕਿਸੇ ਵੀ ਪਸ਼ੂ ਥੱਲੇ ਐ ਨਹੀਂਗਾ ਕਿ ਗੋਹਾ ਖਿਲ ਰਿਹਾ ਪਿਆ, ਸਾਫ ਸਫਾਈ ਫੁੱਲ ਆ ਵੀਰ ਦੀ।
ਜੇਰ ਆ ਪਈ ਆ ਪ੍ਰੋਪਰ। ਸੂਣ ਤੋਂ ਲੈ ਕੇ ਜੇਰ ਪੈਣ ਤੱਕ ਆਪਣੇ ਕੋਲ ਵੀਡੀਓ ਬਣੀ ਹੋਈ ਹੈ।
ਸਾਰਾ ਪ੍ਰੂਫ ਹੈਗਾ।
ਜੇਰ ਦੀ ਯਾਰ 120% ਗਾਰੰਟੀ ਦੇਊਂਗਾ, ਇੱਕ ਤਾਂ 5 ਦਿੰਦੇ ਆ, 10 ਦਿੰਦੇ ਆ, ਮੈਂ 20 ਦੇਊਂਗਾ।
100 ਤੋਂ ਪਲੱਸ, ਯਾਨੀ ਕਿ ਆਪਾਂ 100 ਦੀ ਐਵਰੇਜ ਕੱਢ ਦਿੰਦੇ, 100 ਚੋਂ ਇੰਨੇ ਪਰਸੈਂਟ।
ਹਾਂ, ਜੇਰ ਇੰਨੀ ਕਿ ਸੋਹਣੀ ਪਈ ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਜ਼ਿਆਦਾ। ਮੈਂ ਕਿਹਾ ਵੀ ਵੈੜ ਉਧਰ ਕੇ ਸੂਈ ਆ ਥੋੜੀ ਜਿਹੀ ਕੱਚੀ, ਹਜੇ ਚੀਪਾ ਹੀ ਤੁਰਿਆ ਹੁੰਦਾ ਥਣਾਂ 'ਚ, ਕੱਚੀ ਸੂਈ ਹੈ ਉਧਰ ਕੇ ਥੋੜੀ ਜਿਹੀ।
ਅੱਛਾ, ਠੀਕ ਆ।
ਇਹਦੇ ਸਹੀ ਤਾਂ 15 ਦਿਨ ਪਏ ਸੀਗੇ।
ਅੱਛਾ ਜੀ।
ਹਾਂ,
ਉਹ ਚਲੋ ਕਈ ਪਸ਼ੂ ਕਰ ਜਾਂਦਾ।
ਨਹੀਂ ਜਿਹੜੀ ਗੱਲ ਆਪਾਂ ਸੱਚਾਈ ਦੱਸਦੇ ਆ, ਕੰਮ ਕਰਨਾ ਸਾਫ ਸੁਥਰਾ, ਨਹੀਂ ਕਰਨਾ ਨਹੀਂਗਾ, ਠੀਕ ਹੈ ਨਾ। ਲਿਆਉਣੇ ਤਾਂ ਪਸ਼ੂ ਇੱਕ ਦੋ ਹੁੰਦੇ ਆ ਤੇ ਆਪਾਂ ਐਵੇਂ ਉਹ ਕਹੀਏ ਐਂ ਜਿਉਂ ਫਲਾਨਾ ਢਿੰਗੜਾ ਤੇ, ਪਰ ਬਈ ਐਡੀਆਂ ਐਡੀਆਂ ਵੈੜਾਂ ਦੇ ਮਗਰ ਡੂਢ ਡੂਢ ਲੱਖ ਰੁਪਈਆ ਮੰਗਦੇ ਆ।
ਹਾਂ, ਜਾਇਜ਼ ਹੈ ਮੁੱਲ।
ਆਪਾਂ ਵੀਰੇ 75,000 ਮੰਗਦੇ ਆ, ਵਿੱਚੋਂ ਮਾਨਤਾਨ ਕਰਦੇ ਆ।
ਠੀਕ ਆ ਦੋਸਤੋ, 75,000 ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜੂ।
ਹਾਂ,
ਬੱਚਾ ਵੇਖ ਲਓ ਮਗਰ ਫੀਮੇਲ ਕਾ ਬਛੜੀ, ਸੋਹਣਾ ਬੱਚਾ।
ਹਜੇ ਉੱਪਰ ਹੀ ਇਹਦਾ ਕੱਚਾ ਬੱਚਾ ਇਹਦਾ ਵੀਰੇ, ਬਾਹ ਪੈਰ ਵੀ ਕੱਚੇ ਇਹਦੇ ਵਿਚਾਰੀ।
ਹਾਂ, ਆ ਤੁਸੀਂ ਵੇਖ ਲਓ, ਇੱਕ ਲੱਤ ਉਧਰ ਨੂੰ ਨਿਕਲੀ, ਇੱਕ ਉਧਰ ਨੂੰ ਨਿਕਲੀ, ਕਿਉਂਕਿ ਸੂਈ ਅੱਜ ਹੀ ਆ। 20 ਕਿਲੋ ਵੱਛੀ ਖੁੱਲਾ ਦੁੱਧ ਪਿਆ ਜੂ, ਪ੍ਰਾਈਸ ਜਾਇਜ਼ ਹੀ ਆ, ਮਾਣ ਤਾਣ ਹੋ ਜੂ। ਥਣਾਂ ਦੀ ਸਾਫ ਸੁਥਰੀ ਆ, ਫੁੱਲ ਗੈਪ ਚ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਹੋਏ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਦੂਜਾ ਸੂਆ, 6 ਦੰਦ, ਛਿੱਗੀ ਵੱਛੀ, ਜੇਰ ਵਾਲੇ ਪਾਸੋਂ ਓਕੇ ਆ। ਸੂੰਦੀ ਦੀ ਵੀਡੀਓ ਹੈਗੀ ਆ, ਜੇਰ ਦੀ ਵੀਡੀਓ ਹੈਗੀ ਆ। 2 ਨੰਬਰ ਤੇ ਆ ਜਾਈਏ ਗਗਨ, ਕਿੰਨਵਾਂ ਸੂਆ ਬਾਈ?
ਇਹ ਵੀ ਦੂਜਾ ਸੂਆ ਵੀਰੇ, 6 ਦੰਦ ਹੀ ਇਹ ਵੈੜ।
ਉਹ ਵੀ ਛਿੱਗੀ, ਇਹ ਵੀ ਛਿੱਗੀ।
ਹਾਂ, ਇਹਨੂੰ ਵੀਰੇ 5-7 ਦਿਨ ਹੋ ਗਏ ਸੂਈ ਨੂੰ।
ਇਹਨੂੰ ਸੂਈ ਨੂੰ ਸਮਾਂ
ਸਹੀ ਦੁੱਧ ਇਸ ਟਾਈਮ 15 ਕਿਲੋ ਹੈ, ਬਾਲਟੀ ਚ ਪਾਉਂਦੀ ਜਿਹੜਾ ਇਹ।
ਜਿਹੜਾ ਚੋ ਲੈਣਾ।
ਹਾਂ, ਦੋ ਟਾਈਮ ਚੋਲੇ ਚ ਕੋਈ ਤਿੰਨ ਤਿੰਨ ਟਾਈਮ ਚੋਲੇ।
ਠੀਕ ਆ,
ਹਾਂ, ਤਿੰਨ ਚੋਲੇ, ਕੋਈ ਚਾਰ ਚੋਲੇ ਜਾਂ ਪੰਜ ਚੋਲੇ।
ਉਹ ਅਗਲੇ ਦੀ ਮਰਜ਼ੀ।
ਹਾਂ, ਚਵਾਈ ਦੀ ਇੱਕ ਨੰਬਰ ਹੋਊਗੀ, 100 ਦੀ 100, ਕੋਈ ਭੂਰ ਛਿੱਟਾ ਨਹੀਂ, ਕੋਈ ਛਰਨਾ ਨਹੀਂ ਇਹਦੇ ਵਿੱਚ।
ਕੱਢੀਏ ਬਾਹਰ ਨੂੰ। ਦੋਸਤੋ, ਇਹਦੇ ਮਗਰ ਵੱਛਾ।
ਨਹੀਂ, ਵੱਛੀ।
ਅੱਛਾ, ਇਹਦੇ ਮਗਰ ਵੀ ਵੱਛੀ।
ਹਾਂ,
ਦੋਸਤੋ, ਨਹੀਂ ਤਾਂ ਜਿਹਦੇ ਮਗਰ ਵੱਛੀ ਹੁੰਦੀ ਅਗਲਾ ਨਾਲ ਲੱਗ ਵੀ ਦੱਸ ਦਿੰਦਾ ਕਿ ਵੱਛੀ ਆ। ਉਹ ਬਾਈ ਬੋਲਿਆ ਨਹੀਂ ਕਰਕੇ ਤਾਂ ਹੀ ਮੈਂ ਵੱਛਾ ਕਹਿਤਾ, ਪਰ ਵੱਛੀ ਆ।
ਵੱਛੀ ਆ, ਵੱਛੀ, ਡੱਬੀ ਵੱਛੀ ਮਗਰ ਇਹਦੇ।
ਹਾਂ, ਆਹ ਬੱਚੇ ਦੋਵੇਂ, ਇੱਕ ਨੰਬਰ ਦਾ, ਉਹ 2 ਨੰਬਰ ਦਾ।
ਮੈਂ ਵੀਰੇ ਚਾਰੂ ਇਹ ਵੀ ਬਹੁਤ ਆ।
ਚਾਰੂ ਚੂਰੂ ਬਾਈ ਕਹਿੰਦਾ ਬਹੁਤ ਆ।
15 ਕਿਲੋ ਦੁੱਧ ਜਿਹੜਾ ਇਸ ਟਾਈਮ ਤੁਸੀਂ ਚੋ ਲੈਣਾ, 7.5 ਕਿਲੋ ਸੁਬਾਹ ਦੁੱਧ, 7.5 ਕਿਲੋ ਸ਼ਾਮ ਨੂੰ। ਹਰੇਕ ਵੀਡੀਓ 'ਚ ਕਹੀਦਾ ਭਰਾਵੋ, ਗੱਭਣ ਦਾ ਤਾਂ ਚਲੋ ਆਪਾਂ ਕੁਛ ਕਰ ਨਹੀਂ ਸਕਦੇ, ਚੋ ਨਹੀਂ ਸਕਦੇ, ਉਹ ਤਾਂ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਹੀ ਤੁਹਾਨੂੰ ਲੈਣੀ ਪੈਣੀ ਆ। ਤੇ ਜਿਹੜਾ ਸੂਇਆ ਸਵਾਇਆ ਪਸ਼ੂ ਆ, ਉਹ ਤਾਂ ਭਰਾਵੋ ਤੁਹਾਡੇ ਸਾਹਮਣੇ ਆ,
ਉਹਦਾ ਸੀਸਾ ਮੂਹਰੇ ਆ ਸਾਰਾ ਸਾਰਾ ਨੇਚਰ ਮੂਹਰੇ ਆ।
ਜੋ ਕੁਛ ਹੈਗਾ ਬਾਲਟੀ ਨਾਲ ਤੁਸੀਂ ਚੋ ਕੇ ਵੇਖ ਲੈਣਾ। ਦੋ ਟਾਈਮ ਮਾਲਕ ਕਹਿੰਦਾ ਚੋਲੋ, ਭਾਵੇਂ ਚਾਰ ਚੋਲੋ, ਇਦੂ ਗਾਂਹ ਹੋਰ ਮਾਲਕ ਕੀ ਕਰੇ। ਮਾਲਕ ਵੱਲੋਂ ਤਾਂ ਫੁੱਲ ਗਾਰੰਟੀ ਹੈ ਕਿ ਮੇਰੇ ਘਰੇ ਭਾਵੇਂ ਚਾਰ ਟਾਈਮ ਅਗਲਾ ਚੋਲੇ। ਪਹਿਲੀ ਗੱਲ ਤਾਂ ਦੋਵਾਂ ਟਾਈਮਾਂ 'ਚ ਹੀ ਕਲੀਅਰ ਹੋ ਜਾਂਦਾ।
ਬਾਈ ਪਤਾ ਕੀ ਗੱਲ ਆ, ਪਸ਼ੂ ਨੇ ਤਾਂ ਜਿਹੜਾ ਦਾਮ ਵਾਲਾ ਉਹਨੇ ਇੱਕ ਟਾਈਮ 'ਚ ਹੀ ਦੱਸ ਦੇਣਾ, ਚਵਾਈ ਦੱਸੂਗੀ।
ਹਾਂ, ਇਹ ਤਾਂ ਗੱਲ ਹੈਗੀ ਆ।
ਮੈਂ ਨਹੀਂ ਆ ਨਾ, ਇਹ ਬਾਹਲੀ ਖਰੀ ਆ, ਮੈਂ ਆਪ ਤਾਂ ਸਿਆਉਣਾ ਨਹੀਂ ਬਣਾਉਂਦਾ ਗਾ।
ਹੂੰ ਹੂੰ
ਬਹੁਤ ਚੰਗੇ ਚੰਗੇ ਡੰਗਰ ਪਏ ਆ ਦੂਜਾ ਦੇ, ਪਰ ਅੱਜ ਦੇ ਟਾਈਮ ਜਿੰਨੀ ਕੁ ਹੈਗੀ ਕਰਮ ਵਾਲੀ ਬਹੁਤ ਚੰਗੀ ਹੈ, ਹਨਾ।
ਹੂੰ ਬਹੁਤ ਚੰਗੀ ਆ।
ਬਰੀਕੀਆਂ ਬਰੂਕੀਆਂ ਬੈੜੀਆਂ ਬਹੁਤ ਚੰਗੀਆਂ।
ਜਾਇਜ਼ ਜਿਹਾ ਮੁੱਲ ਗਗਨ।
ਇਹਦਾ ਯਾਰ ਬਾਈ 70,000 ਚ ਮਾਨਤਨ ਕਰਦੇ।
70 ਚੋਂ ਜੇ ਜੋੜਾ ਲੈ ਲੂ ਵੱਧ ਹੋ ਜੂ ਪੂਰਾ।
ਹਾਂਜੀ, ਫੇਰ ਪੂਰਾ ਹੀ ਮਾਨਤਨ ਕਰ ਦਿਆਂਗੇ।
ਸਹੀ ਆ ਦੋਸਤੋ, ਕੱਲੀ ਦਾ 70,000 ਚੋਂ ਮਾਨਤਾਨ ਹੋ ਜੂ।
ਹਾਂ, ਬਾਕੀ ਇਹ ਪੱਕੇ ਲੈਵੇ ਦੀ ਇਹਨੂੰ ਬਈ ਉਹ ਨਹੀਂ ਆਉਂਦੀ ਮਟੈਟਸ ਜਮਾਂ ਹੀ ਫਿਟਿੰਗ ਵਾਲਾ, ਕੱਲਾ ਕੱਲਾ ਥਾਣਾ ਚਵਾਈ ਇੱਕ ਨੰਬਰ ਹੈ
ਫਿਟਿੰਗ ਵਾਲਾ ਹਵਾਨਾ, ਕੰਪੈਕਟ ਆਰਡਰ ਦੀ ਆ। ਥਾਣੇ ਦੇ ਵੀ ਸੋਹਣੇ, ਹੱਥ ਦੀ ਚਵਾਈ ਵਾਲੇ, ਸੁਬਾਹ ਦੀ ਚਵਾਈ ਹੋਈ ਆ। 10:45 ਵੀਡੀਓ ਬਣਾ ਰਹੇ ਆ, 11 ਵਜੇ ਤੇ 17 ਮਿੰਟ ਪਏ ਆ, ਤੁਹਾਨੂੰ ਮੋਬਾਈਲ ਤੇ ਸਮਾਂ ਵਿਖਾ ਦਿੱਤਾ। ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, ਸ਼ਾਮ ਨੂੰ ਅਗਲਾ ਆ ਕੇ ਚੋਲੇ, ਅਗਲੇ ਦਿਨ ਭਾਵੇਂ ਫੇਰ ਚੋਲੇ, ਆਪਦੀ ਫੁੱਲ ਤਸੱਲੀ ਕਰਕੇ ਲੈ ਜਾਇਓ। ਪੂਰੀਆਂ ਵੱਡੀਆਂ ਵਹਿੜਾਂ ਪ੍ਰਿੰਟ ਵਾਲੀਆਂ।
ਬਾਈ। ਵੱਡੀਆਂ ਇਹ ਭਾਜੇ ਦੇਣੇ ਵਹਿੜਾਂ ਨਹੀਂ ਮਿਲਦੀਆਂ ਯਾਰ, ਹਨਾ।
ਹਾਂ, ਇਹ ਤਾਂ ਗੱਲ ਹੈਗੀ ਆ।
ਪਿੰਡਾਂ 'ਚ ਹੁਣ ਤੁਰੇ ਹੀ ਫਿਰਦੇ ਆ ਯਾਰ, ਇੰਨੀ ਧੁੰਦ ਪੈਂਦੀ, ਰਿਸਕ ਬਹੁਤ ਵੱਡਾ ਯਾਰ ਬਾਈ।
ਰਿਸਕ ਤਾਂ ਹੈਗਾ ਆ। ਉਹ ਚੰਗੀ ਅਫਸਰ ਵੱਛੀ ਲੈਣੀ, ਉਹ 25-30 ਹਜ਼ਾਰ ਦੀ ਆਉਂਦੀ ਆ।
ਬਾਈ ਮੈਂ ਉਹਦਾ ਦੂਜੀ ਵਹਿੜ ਦਾ ਵੀਡੀਓ ਤੇ ਮੁੱਲ ਕਰਿਆ ਸੀ ਨਾ, ਹਾਂ, ਤੇ ਉਹ ਦੂਜੇ ਫੋਨ ਤੇ ਵਹਿੜ ਵੇਚ ਗਈ ਤੇ 42,000 ਰੁਪਏ ਮੁੱਲ ਕਰਿਆ ਮੈਂ, ਤੇ ਪੜਕ ਦਨੇ ਵੇਚ ਗਈ ਬੱਚੀ ਉਹ।
ਹਾਂ, ਪਰਲੀ ਲਾਸਟ ਵੱਛੀ ਦਾ, ਖੀਰੀ ਵੱਛੀ ਦਾ। ਸਹੀ ਆ। ਜਾਨਵਰ ਦੀ ਕੁਆਲਿਟੀ ਹੋਵੇ, ਜਾਨਵਰ ਤਾਂ ਵਿਕਦਾ।
ਹਾਂਜੀ ਹਾਂ, ਇਹ ਦੋ ਦੰਦ ਦਾ ਵਹਿੜ ਵੀਰੇ, ਦੋਂਦ ਦੇ ਦੰਦ ਕੱਢਦੀ ਆ ਜੀ, ਗੱਭਣ ਹੈ।
ਲਾਸਟ ਤੇ ਆ ਜਾ ਬਾਈ। ਓਕੇ, ਠੀਕ ਆ।
ਹਾਂ,
ਕਿੰਨੇ ਦਿਨ ਲੈ ਜੂ?
ਇਹਦੇ ਵੀਰੇ ਦਿਨ 15 ਪਏ ਆ ਜੇ ਵੱਛੀ ਦੇ, 15 ਦਿਨਾਂ ਦੀ ਕੱਚੀ ਆ
15 ਦਿਨਾਂ ਦੀ। ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆਉਣਾ ਚਾਹੀਦਾ?
ਬਾਈ ਯਾਰ। ਜਿਵੇਂ ਬਰੀਕੀਆਂ ਜਾਤ ਜੂਤ ਪੂਰੀ ਹੈ ਵਹਿੜ ਦੀ, ਮੂੰਹ ਮਾਂ ਦੀ ਬਹੁਤ ਸੋਹਣੀ ਹੈ, ਦੋ ਦੰਦ ਆ, ਦੁੱਧ ਪਾ ਦੂਗੀ ਮੇਰੇ ਹਿਸਾਬ ਨਾਲ 20 ਕਿਲੋ ਪਲੂਣੀ। ਥਣ ਬੜਾ ਚੰਗਾ ਲੱਗਾ ਵਹਿੜ ਨੂੰ
ਥਣ ਇਹਦੇ ਵੀ ਸੋਹਣੇ ਆ। ਤਿੰਨ ਵਹਿੜਾਂ, ਤਿੰਨੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ।
ਬਾਈ। ਵੱਡੀਆਂ ਵਹਿੜਾਂ ਯਾਰ, ਮੇਰੇ ਮੋਢੇ ਦੇ ਬਰੋਬਰ ਆਹ ਵਹਿੜ ਆਉਂਦੀ ਲੈ,
ਹਾਂ ਹਾਂ, ਆਹ ਹਾਈਟ ਤੁਸੀਂ ਵੇਖ ਲਓ, ਵੱਡੀਆਂ ਵਹਿੜਾਂ।
ਆਉਂਦੀ ਆ ਨਾ
ਕੱਢੀਏ ਬਾਹਰ ਨੂੰ। ਮੂੰਹ ਤੋਂ ਦੋ ਦੰਦ, ਦੋਂਦੀ ਵੱਛੀ, ਪਹਿਲੇ ਸੂਏ ਸੂੰਦੀ ਆ, 15 ਦਿਨਾਂ ਦੀ ਕੱਚੀ ਆ, 20 ਕਿਲੋ ਦੁੱਧ ਪਿਆ ਜੂ, ਕਿਉਂਕਿ ਜਾਤ ਵਾਲੀ ਆ। ਜੇ ਜਾਤ ਵਾਲੀ ਸਿਆਲਾਂ ਚ ਆ ਕੇ 20 ਕਿਲੋ ਦੁੱਧ ਨਹੀਂ ਦਿੰਦੀ ਪਹਿਲਣ ਵੱਛੀ, ਫਿਰ ਤੁਹਾਨੂੰ ਵੀ ਪਤਾ ਫਿਰ ਦੇਣਾ ਵੀ ਕਿਹੜੀ ਨੇ।
ਬਾਈ। ਇੱਧਰ ਵੇਖ ਮਾੜਾ ਜਿਹਾ, ਦੰਦ ਵੀ ਵਿਖਾ ਦੇ, ਫੇਰ ਹੀ ਆਪਾਂ ਤੋਰਾਂ ਕਰਮ ਵਾਲੀ ਦਾ। ਦੋਂਦੀ ਆ, ਦੋਂਦੀ ਆ ਰੀਜਨਲ।
ਆਹ ਦੋਸਤੋ ਵੇਖ ਸਕਦੇ ਆ ਰੀ, ਦੋ ਦੰਦ ਆ, ਸਾਈਡਾਂ ਵਾਲੇ ਦੁੱਧ ਦੰਦ ਆ। 15 ਦਿਨ ਡੇਟ ਮੁਤਾਬਕ ਕੱਚੀ ਆ।
ਡੱਬੀ ਵੱਛੀ ਪ੍ਰਿੰਟ ਵਾਲੀ, ਵਜਨ ਵੁਜਨ ਬਹੁਤ ਹੈ, ਢਾਂਚਾ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ।
ਰੰਗ ਪ੍ਰਿੰਟ ਬਹੁਤ ਆ ਯਾਰ ਵੈੜ ਦਾ, ਤਿੰਨੇ ਵੈੜਾਂ ਦਾ ਰੰਗ ਪ੍ਰਿੰਟ ਸਿਰਾ ਹੀ ਹੈ ਬਈ ਯਾਰ।
ਬਾਕੀ ਹਵਾਨੇ ਦੀ ਤਿਆਰੀ। ਤਿੰਨੇ ਸੇਮ ਹੀ ਪ੍ਰਿੰਟ ਦੀਆਂ ਵਹਿੜਾਂ, ਨਾ ਕਿਸੇ ਦੀ ਕੋਈ ਧਫੜੀ ਆ, ਨਾ ਕਿਸੇ ਦਾ ਕੋਈ ਥਣ ਵੱਧ ਘੱਟ ਆ।
ਲੰਪੀ ਦਾ ਬਈ ਮਾੜਾ ਜਿਹਾ ਦਾਗ ਵੀ ਹੈ ਨਹੀਂ
ਹਾਂ, ਸਾਰੀਆਂ ਦੀ ਸਕਿਨ ਕਲੀਨ ਜਮਾਂ ਚਮਕਦਾਰ ਪਿੰਡੇ ਦੀਆਂ ਵਾਰੀਆਂ ਵਹਿੜਾਂ ਸਾਰੀਆਂ ਹੀ।
ਵੀਰੇ। ਫੇਰ ਵੀਰੇ ਆਉਣਾ ਕੋਈ ਮੋਟੇ ਪਿੰਡੇ ਦੀ ਨਹੀਂ, ਕੋਈ ਦੱਸ ਦੇ ਤਿੰਨਾਂ ਚ ਕੋਈ ਮੋਟੇ ਪਿੰਡੇ ਦੀ ਹੈਗੀ ਆ।
ਹਾਂ ਦੋਸਤੋ, ਇਹ ਵੀ ਨੋਟ ਕਰਨ ਵਾਲੀ ਗੱਲ ਹੈ।
ਆਮ ਨਹੀਂ ਵਹਿੜਾਂ ਮੋਟੀਆਂ ਹੀ ਆਉਂਦੀਆਂ ਇੱਥੋਂ।
ਆ ਦੁੱਪੜ ਜਿਹਾ ਮਾਲ ਆਉਂਦਾ, ਫਿਰ ਦੁੱਪੜ ਜਿਹਾ ਮਾਲ ਦੁੱਧ ਵੀ ਨਹੀਂ ਦਿੰਦਾ ਉਹ।
ਹਾਂ, ਉਹ ਸਾਲਾ ਜ਼ੋਰ ਲਵਾਈ ਜਾਂਦਾ ਹੈਗਾ, ਫੰਡ ਫੁੰਡ ਪਾਈ ਜਾਂਦਾ, ਨਹੀਂ ਗੱਲ ਬਣਦੀ। ਜਿਹੜਾ ਪਸ਼ੂ ਬਰੀਕੀਆਂ ਵਾਲਾ ਉਹ ਦੁੱਧ ਦੇ ਦਿੰਦਾ।
ਜਾਇਜ਼ ਜਿਹਾ ਮੁੱਲ ਬਾਈ ਇਹਦਾ।
75,000 ਹੀ ਆ ਇਹਦਾ ਬਈ ਯਾਰ, ਮਾਨ ਤਾਨ ਵਿੱਚੋਂ ਕਰਦੇ ਕੋਈ ਨਹੀਂ ਇਹਦਾ ਵੀ।
ਠੀਕ ਹੈ, ਸਹੀ ਆ ਦੋਸਤੋ, 75,000 ਹੀ 3 ਨੰਬਰ ਲਾਸਟ ਵੱਛੀ ਦਾ।
ਹਾਂ,
ਬੂਥੀ ਦੁਬਾਰਾ ਵਿਖਾ ਦੇਣਾ, ਬਹੁਤ ਸੋਹਣੀ ਵੱਛੀ ਆ, ਛੋਟਾ ਕੰਨ ਆ, ਪਾਨ ਦੇ ਪੱਤੇ ਵਰਗਾ, ਬੋਦੀ ਵਾਲੀ ਵੱਛੀ, ਪਹਿਲਾ ਸੂਆ, 2 ਦੰਦ। ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਪਸ਼ੂ, ਤਿੰਨੇ ਜਾਨਵਰ ਪੂਰੇ ਚੰਗੇ ਆ। ਜੇ ਕੋਈ ਸੂਈਆਂ ਸਵਾਈਆਂ ਲੈਣ ਦਾ ਚਾਹਵਾਨ ਆ।
ਆਪਾਂ ਅੱਗੇ ਤਿੰਨ ਅੱਗੇ ਪਾਏ ਸੀ ਆਪਾਂ, ਉਹ ਘੰਟੇ ਅੰਦਰ ਸੇਲ ਹੋ ਗਈ ਤੇ ਬਹੁਤ ਬਾਈ ਵਿਊ ਮਿਲੇ, ਉਹਦੇ ਰਿਸਪੌਂਸ ਬਹੁਤ ਚੰਗਾ ਮਿਲਿਆ।
ਹਾਂ,
ਭੈਣ ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਬਹੁਤ ਦਿਲੋਂ।
ਸਹੀ ਹੈ ਬਾਈ।
ਹਾਂਜੀ ਹਾਂ,
ਦੋਸਤੋ, ਤਿੰਨ ਪਸ਼ੂ ਸੀ ਪਰਸੋਂ ਵਾਲੀ ਵੀਡੀਓ 'ਚ, ਦੋ ਜਰਸੀਆਂ ਵਹਿੜਾਂ ਸੂਈਆਂ ਸਵਾਈਆਂ ਤੇ ਇੱਕ ਔਸਰ ਵੱਛੀ ਸੀ ਖੀਰੀ। ਅੱਜ ਵੀ ਤਿੰਨ ਪਸ਼ੂ ਆ, ਦੋ ਸੂਈਆਂ ਸਵਾਈਆਂ ਵਹਿੜਾਂ, ਇੱਕ ਗੱਭਣ ਵਹਿੜ ਆ, ਪਹਿਲਾ ਸੂਆ, 2 ਦੰਦ।
ਪਰਸੋਂ ਮੈਨੂੰ ਨਾ ਕੱਲ੍ਹ ਕੇ ਪਰਸੋਂ ਮੁਕਤਸਰ ਵੱਲੋਂ ਫੋਨ ਆਇਆ ਬੰਦੇ ਦਾ, ਆਂਦਾ ਬਾਈ ਹੁਣ ਖੇਤੀ ਤਾਂ ਪਿਛਾਂਹ ਹਟਦੀ ਜਾਂਦੀ ਆ, ਸਰਕਾਰਾਂ ਮਗਰ ਪੈ ਗਈਆਂ, ਤੋਂ ਪੈ ਗਈਆਂ ਨਾ, ਮੰਡੀਆਂ 'ਚ ਰੁਲੀ ਜਾਂਦੇ ਆ, ਇੱਕ ਰੱਬ ਨਹੀਂ ਉੱਤੋਂ ਭੇਜਦਾ।
ਠੀਕ ਹੈ ਜੀ। ਹਾਂ ਹਾਂ, ਇਹ ਤਾਂ ਗੱਲ ਮੰਡੀਆਂ 'ਚ ਰੁਲੀ ਜਾਂਦੇ ਤੇ ਮੇਰੇ ਤਾਂ ਹਜੇ ਪਿੰਡ ਦਾ ਕਹੀ ਰਕਬਾ ਹਜੇ ਖੜਾ ਜਮਾਂ ਡਿੱਗਿਆ ਝੋਨਾ ਪਿਆ।
ਤੇ ਉਹ ਆਂਦਾ ਬਾਈ ਹੁਣ ਪੰਜ ਚਾਰ ਵਹਿੜਾਂ ਲੈ ਕੇ ਬੰਨਾਂਗੇ ਤੇ ਦੁੱਧ ਪਾਇਆ ਕਰਾਂਗੇ, ਆਪਦਾ ਘਰੇ ਤਾਂ ਰਵਾਂਗੇ, ਠੇਕੇ ਵਾਲੇ ਦੇ ਸੀਰੀ ਥੋੜ੍ਹੀ ਲੱਗਣਾ।
ਹਾਂ, ਇਹ ਵੀ ਗੱਲ ਸਹੀ ਆ,
ਠੇਕੇ ਵਾਲੇ ਦਾ 80,000 ਮੰਗ ਕੇ ਤੇ ਮੂੰਹ ਪਰਾਂ ਨੂੰ ਕਰ ਲੈਂਦਾ, ਤੇ ਹੁਣ ਜਾਨ ਤੇ ਬਣੀ ਆ, ਬਣੀ ਆ ਨਾ।
ਜਾਨ ਤੇ ਬਣੀ ਆ ਤੇ ਤੇਲ ਮੀਂਹ ਵਾਂਗੂ ਪਈ ਆ ਤੇ ਮੇਰੇ ਹਿਸਾਬ ਨਾਲ ਉਹ ਵੱਢਿਆ ਨਹੀਂ ਜਾਣਾ, ਐ ਜਿਵੇਂ ਸੁਹਾਗਾ ਮਾਰਿਆ ਹੁੰਦਾ ਐ ਹੋਇਆ ਪਿਆ।
ਸਹੀ ਗੱਲ ਆ ਵੀਰੇ, ਮਸ਼ੀਨ ਵਾਲੇ ਇਹਦੀ ਅੱਕੇ ਪਏ ਆ, 5-7 ਕਿੱਲੇ ਤੋਂ ਮਸ਼ੀਨ ਵਧੀ ਨਹੀਂ ਕਿਤੇ, ਇੱਥੇ ਖੜੀ ਆ ਮਸ਼ੀਨ।
ਹਾਂ, ਵੱਧਦੀ ਨਹੀਂ। ਹਾਂ, ਝੋਨਾ ਜਮਾਂ ਲਿਟਿਆ ਪਿਆ ਸਾਰਾ।
ਜਾਂ ਬੜਾ ਭੈੜਾ ਹਾਲ ਆ ਵੀਰੇ ਯਾਰ।
ਦੋਸਤੋ, ਗੱਲਾਂ ਇਹ ਵੀ ਨੋਟ ਕਰਨ ਵਾਲੀਆਂ, ਖੇਤੀ ਵਾਲਾ ਕੰਮ ਔਖਾ ਹੋਇਆ ਪਿਆ, ਉਹ ਸਾਰਾ ਕੁਛ ਹੈਗਾ ਸਰਕਾਰਾਂ ਦੇ ਵੱਸ, ਸਰਕਾਰਾਂ ਕਰਦੀਆਂ ਧੱਕਾ ਰੱਜ ਕੇ। ਬਾਕੀ ਜਿਹੜੇ ਭੈਣ ਭਰਾਵਾਂ ਦਾ ਝੋਨਾ ਲਾਇਆ, ਖੇਤੀਬਾੜੀ ਕਰਦੇ ਆ, ਉਹ ਸਾਰਾ ਕੁਛ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ। ਵੀਡੀਓ ਲੰਬੀ ਹੋ ਜੂ, ਚਲੋ ਉਧਰਲੇ ਪਾਸੇ ਆਪਾਂ ਬਾਹਲਾ ਜਾਂਦੇ ਨਹੀਂ। ਅੱਜ ਦੀ ਵੀਡੀਓ 'ਚ ਤਿੰਨ ਪਸ਼ੂ ਸੀ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤਿੰਨੇ ਵੱਡੀਆਂ ਵਹਿੜਾਂ, ਦੋ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ ਵੱਛੀ। ਜੇ ਕੋਈ ਤਾਜ਼ੀਆਂ ਸੂਈਆਂ ਵਹਿੜਾਂ ਲੈਣ ਦਾ ਚਾਹਵਾਨ ਆ, ਦੋਵਾਂ ਦੇ ਮਗਰ ਵੱਛੀਆਂ। ਜੇ ਕੋਈ ਅੱਜ ਹੀ ਸੂਈ ਲੈਣੀ ਚਾਹੁੰਦਾ ਤੇ ਆਹ ਜੇਰ ਪਈ ਆ, ਆਹ ਅੱਜ ਹੀ ਸੂਈ ਆ, ਜੇਰ ਵਾਲੇ ਪਾਸੋਂ ਓਕੇ ਆ, 15 ਦਿਨਾਂ ਦੀ ਸੂਈ ਆ, 15 ਕਿਲੋ ਦੁੱਧ ਕੰਡੇ ਵਾਲਾ, ਮਗਰ ਵੱਛੀ, ਲਾਸਟ 2 ਦੰਦ ਵੱਛੀ।
15 ਦੀ ਨਹੀਂ ਇਹ, 5-7 ਦਿਨਾਂ ਦੀ ਆ ਵੀਰੇ।
ਅੱਛਾ, 5-7 ਦਿਨਾਂ ਦੀ ਸੂਈ ਹੈ ਤੇ ਦੁੱਧ 15 ਕਿਲੋ ਆ,
ਹਾਂ, ਦੁੱਧ ਸਹੀ ਜਿਹੜਾ 15 ਕਿਲੋ ਬਾਹਰ ਚੋਂ।
ਜਿਹੜਾ ਤੁਸੀਂ ਜੋਖ ਲੈਣਾ ਭਾਂਡੇ 'ਚ ਪਾ ਲੈਣਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਪਿੰਡ ਲੰਗਿਆਣਾ, ਪੁਰਾਣਾ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਮੁੱਦਕੀ ਨੂੰ ਜਾਂਦੇ ਆ ਤਾਂ ਮੇਨ ਚਿੱਟੀ ਪੱਟੀ ਵਾਲਾ ਰੋਡ ਬਾਈ ਉਹਨਾਂ ਦੇ ਪਿੰਡ ਵਈ ਦੀ ਲੰਘਦਾ। ਬਾਘੇ ਵਾਲੋਂ ਆਲਮ ਵਾਲਾ ਆ ਗਿਆ, ਅੱਗੇ ਪੀਰ ਨਿਗਾਹ ਆ ਗਿਆ, ਨਵਾਂ ਲੰਗਿਆਣਾ ਤੇ ਪੁਰਾਣਾ ਲੰਗਿਆਣਾ। ਜੇ ਮੁੱਦਕੀ ਵਾਲੇ ਪਾਸੋਂ ਆਉਣੇ ਆ, ਮਾਲਾ, ਨੱਥੂ ਵਾਲਾ ਤੇ ਅੱਗੇ ਲੰਗਿਆਣਾ ਆ ਜਾਂਦਾ। ਬਿਲਕੁਲ ਸੈਂਟਰ ਜੇ ਚ ਪਿੰਡ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।